ਬੜਾ ਵਧੀਆ ਲੱਗਿਆ, ਬੱਚਿਆਂ ਨੇ ਮੈਨੂੰ ਡੈਮੋ ਦਿਖਾਏ ਆਪਣੇ ਆਪਣੇ ਕਿ ਅਸੀਂ ਕੀ ਕਰਾਂਗੇ, ਸਾਇੰਸ ਦੇ ਵਿੱਚ ਕੀ ਕਰਾਂਗੇ, ਅਸੀਂ ਆਰਟ ਦੇ ਵਿੱਚ ਕੀ ਕਰਾਂਗੇ, ਅਸੀਂ ਫਿਜ਼ਿਕਸ 'ਚ ਕੀ ਕਰਾਂਗੇ, ਕੈਮਿਸਟਰੀ 'ਚ ਕੀ ਕਰਾਂਗੇ। ਕਮਾਲ, ਮਤਲਬ ਹੈਰਾਨੀ ਵਾਲੀ ਗੱਲ। ਸਰਕਾਰੀ ਸਕੂਲਾਂ 'ਚ ਪਹਿਲਾਂ ਕਦੇ ਇੱਦਾਂ ਦੀਆਂ ਗੱਲਾਂ ਨਹੀਂ ਚੱਲੀਆਂ ਸੀ।
Punjab ਸਰਕਾਰ ਸਰਕਾਰੀ ਸਕੂਲਾਂ ਦੀ ਨੁਹਾਰ ਬਦਲ ਰਹੀ ਹੈ। ਸੂਬੇ ਦੇ ਤੇਈ ਜ਼ਿਲ੍ਹਿਆਂ 'ਚ ਇੱਕ ਸੌ ਅਠਾਰਾਂ ਸਕੂਲ ਆਫ ਐਮੀਨੈਂਸ ਖੋਲ੍ਹੇ ਜਾ ਰਹੇ ਨੇ, ਜੋ ਸਿੱਖਿਆ ਕ੍ਰਾਂਤੀ 'ਚ ਮੋਹਰੀ ਸਾਬਿਤ ਹੋ ਰਹੇ ਹਨ। ਸਰਕਾਰੀ ਸਕੂਲਾਂ ਦੇ ਵਿਦਿਆਰਥੀ ਸਕੂਲਾਂ 'ਚ ਮਿਲ ਰਹੀਆਂ ਆਧੁਨਿਕ ਸਿੱਖਿਆ ਸਹੂਲਤਾਂ ਦੇ ਕਾਰਨ ਪਹਿਲਾਂ ਨਾਲੋਂ ਬਿਹਤਰ ਪ੍ਰਦਰਸ਼ਨ ਕਰਨ 'ਚ ਸਫਲ ਰਹੇ ਹਨ, ਜਿਸ ਕਰਕੇ ਉਹਨਾਂ ਦੇ ਹੌਸਲਿਆਂ 'ਚ ਵਾਧਾ ਹੋਇਆ ਹੈ ਅਤੇ ਉਹ ਆਪਣੇ ਭਵਿੱਖ ਨੂੰ ਲੈ ਕੇ ਵੀ ਸੁਨਿਸ਼ਚਿਤ ਹੋ ਰਹੇ ਹਨ।
ਬੜੇ ਵੱਡੇ ਵੱਡੇ ਸੁਪਨੇ ਨੇ ਬੱਚਿਆਂ ਦੇ। ਮੈਂ ਉਹਨਾਂ ਮਾਪਿਆਂ ਨੂੰ ਵੀ ਵਧਾਈ ਦਿੰਦਾ ਜਿਨ੍ਹਾਂ ਨੇ ਪ੍ਰਾਈਵੇਟ ਸਕੂਲਾਂ ਚੋਂ ਹਟਾ ਕੇ ਆਪਣੇ ਬੱਚੇ ਸਰਕਾਰੀ ਸਕੂਲਾਂ 'ਚ ਲਾਉਣ ਦੀ ਹਿੰਮਤ ਹੈ, ਹਿੰਮਤ ਹੀ ਕਹੂੰਗਾ ਮੈਂ ਇਹਨੂੰ, ਹਿੰਮਤ ਦਿਖਾਈ। ਬੱਚੇ ਬਹੁਤ ਖੁਸ਼ ਨੇ, ਕਹਿੰਦੇ ਅਸੀਂ ਜੇ ਮਾਪਿਆਂ ਨੇ ਸਾਡਿਆਂ ਨੇ ਸਾਡੇ ਤੇ ਯਕੀਨ ਕੀਤਾ ਤਾਂ ਅਸੀਂ ਉਸ ਯਕੀਨ ਨੂੰ ਵਿਸ਼ਵਾਸ ਦੇ ਵਿੱਚ ਤੇ ਤਰੱਕੀ ਦੇ ਵਿੱਚ ਬਦਲ ਕੇ ਦਿਖਾਵਾਂਗੇ।
ਸਮਾਗਮ ਰੱਖਿਆ ਗਿਆ ਸੀ, ਆੜ੍ਹਤੀਆਂ ਨੇ ਤੇ ਮਜ਼ਦੂਰਾਂ ਨੇ ਵੀ ਸਰਕਾਰ ਦੇ ਕੁਝ ਫੈਸਲੇ ਦੀ ਸ਼ਲਾਘਾ ਕੀਤੀ, ਜਿਹੜੀਆਂ ਉਹਨਾਂ ਦੀਆਂ ਮੰਗਾਂ ਪੂਰੀਆਂ ਕੀਤੀਆਂ ਗਈਆਂ ਨੇ। ਕੁਝ ਜਿਹੜੀਆਂ ਮੰਗਾਂ ਨੇ ਤੁਹਾਡੇ ਅੱਗੇ ਵੀ ਰੱਖੀਆਂ ਨੇ, ਉਹਨਾਂ ਲਈ ਕੀ ਉਪਰਾਲੇ ਹੋਣ?
ਤੁਹਾਨੂੰ ਸਾਡੇ ਮਾਨਯੋਗ ਖੇਤੀਬਾੜੀ ਮੰਤਰੀ ਸਰਦਾਰ ਗੁਰਮੀਤ ਸਿੰਘ ਖੁੱਡੀਆਂ ਜੀ ਨੇ ਦੱਸ ਦਿੱਤਾ ਹੈ। ਅਸੀਂ ਪਹਿਲਾਂ ਸਾਡੇ ਮਜ਼ਦੂਰ ਭਰਾਵਾਂ ਦੀ ਬੜੇ ਲੰਮੇ ਸਮੇਂ ਦੀ ਮੰਗ ਸੀਗੀ ਕਿ ਉਹਨਾਂ ਦੀ ਲੇਬਰ ਜਿਹੜੀ ਅਹ, ਮਜ਼ਦੂਰੀ ਵਧਾਈ ਜਾਵੇ। ਉਹ ਜੋ ਉਹਨਾਂ ਦੀ ਮੰਗ ਸੀ, ਸੌ ਪਰਸੈਂਟ Punjab ਸਰਕਾਰ ਵੱਲੋਂ ਮੰਨੀ ਗਈ ਹੈ। ਉਹਨਾਂ ਦੀ ਮਜ਼ਦੂਰੀ ਦਸ ਪਰਸੈਂਟ ਵਾਧਾ ਕੀਤਾ ਗਿਆ ਔਰ ਆੜ੍ਹਤੀ ਭਰਾਵਾਂ ਦੀਆਂ ਜੋ ਵੀ ਮੰਗਾਂ ਸਾਡੇ ਕੋਲ ਆ ਰਹੀਆਂ ਨੇ, ਅਸੀਂ ਨਾਲ ਦੀ ਨਾਲ ਉਹਨੂੰ ਫੋਲੋ ਕਰਕੇ ਪੂਰੀਆਂ ਕਰ ਰਹੇ ਹਾਂ ਔਰ ਕਿਸੇ ਵੀ ਪੱਧਰ ਦੇ ਉੱਤੇ ਅਸੀਂ ਕਮੀ ਨਹੀਂ ਛੱਡ ਰਹੇ। ਦੂਸਰੀ ਗੱਲ ਸਭ ਤੋਂ ਵੱਡੀ ਜਿਹੜੀ ਤਰਾਸਦੀ ਇਹ ਹੈ ਕਿ ਕੇਂਦਰ ਦੀ ਮੋਦੀ ਸਰਕਾਰ ਜਿਹੜਾ ਸਾਡਾ ਰੂਰਲ ਡਿਵੈਲਪਮੈਂਟ ਦਾ ਪੈਸਾ ਹੈ, ਉਹਨੂੰ ਰੋਕੀ ਬੈਠੀ ਹੈ। ਤਕਰੀਬਨ ਸਾਢੇ ਅੱਠ ਹਜ਼ਾਰ ਕਰੋੜ ਦੇ ਕਰੀਬ ਹੋ ਗਿਆ। ਅੱਜ Punjab ਦੀਆਂ ਸੜਕਾਂ ਟੁੱਟੀਆਂ ਪਈਆਂ ਨੇ। ਪਿਛਲੇ ਸਾਲ ਵੀ ਪਿਛਲੇ ਸਾਲ ਵੀ ਜਦੋਂ ਹੜ੍ਹ ਆਏ ਸੀਗੇ ਡੇਢ ਸਾਲ ਪਹਿਲਾਂ, ਉਦੋਂ ਵੀ ਮੋਦੀ ਸਾਹਿਬ ਨੇ Punjab ਨੂੰ ਕੋਈ ਪੈਕੇਜ ਨਹੀਂ ਦਿੱਤਾ। ਅੱਜ ਅਸੀਂ ਮੰਗ ਕਰਦੇ ਹਾਂ ਕਿ ਘੱਟੋ ਘੱਟ ਪੱਚੀ ਹਜ਼ਾਰ ਕਰੋੜ ਦਾ ਪੈਕੇਜ Punjab ਨੂੰ ਦਿੱਤਾ ਜਾਵੇ, ਤਾਂ ਕਿ ਜਿਹੜਾ ਨੁਕਸਾਨ ਸਾਡੇ ਲੋਕਾਂ ਦੇ ਘਰ ਢਹਿ ਰਹੇ ਨੇ, ਪਸ਼ੂ ਅ, ਪਾਕਿਸਤਾਨ ਵੱਲ ਰੁੜ ਕੇ ਪਾਣੀ 'ਚ ਚਲੇ ਗਏ ਔਰ ਫਸਲਾਂ ਦਾ ਨੁ- ਨੁਕਸਾਨ ਬਹੁਤ ਭਾਰੀ ਮਾਤਰਾ 'ਚ ਹੋਇਆ, ਉਹਦੀ ਭਰਪਾਈ ਹੋ ਸਕੇ, ਕਿਉਂਕਿ ਪੈਸੇ ਬਿਨਾਂ ਕੋਈ ਕੰਮ ਨਹੀਂ ਚੱਲਦਾ। ਹਮੇਸ਼ਾ ਨੈਚੁਰਲ ਕਲਾਈਮਿਟੀ ਜਦੋਂ ਵੀ ਕੋਈ ਆਉਂਦੀ ਹੈ, ਕੁਦਰਤੀ ਆਫਤ ਆਉਂਦੀ ਹੈ, ਕੇਂਦਰ ਸਰਕਾਰ ਵੱਲੋਂ ਪੈਕੇਜ ਸਾਰੀਆਂ ਸਟੇਟਾਂ ਨੂੰ ਦਿੱਤੇ ਜਾਂਦੇ ਨੇ। ਹੁਣ ਇਹ ਖੁੱਡੀਆਂ ਸਾਹਿਬ ਤੇ ਸੋਹਲ ਸਾਹਿਬ ਦੱਸ ਰਹੇ ਸੀ ਉੱਪਰ ਕਿ ਕੇਂਦਰ ਕਦੇ ਬਾਂਹ ਨਹੀਂ ਫੜਦਾ।
ਅੱਜ ਅਸੀਂ ਬੇਨਤੀ ਕਰਦੇ ਹਾਂ ਕਿ ਪੰਜਾਬ ਦੇ ਲੋਕਾਂ ਨੇ ਪੂਰੇ ਮੁਲਕ ਵਾਸਤੇ ਅੰਨ ਪੈਦਾ ਕੀਤਾ, ਪੂਰੇ ਮੁਲਕ ਵਾਸਤੇ ਸੇਵਾ ਕਰ ਰਹੇ ਨੇ। ਇਸ ਕਰਕੇ ਅੱਜ ਇਸ ਵਿਪਤਾ ਦੀ ਘੜੀ 'ਚ ਕੇਂਦਰ ਸਰਕਾਰ ਪੰਜਾਬ ਨੂੰ ਇੱਕ ਵੱਡਾ ਪੈਕੇਜ ਦੇਵੇ, ਘੱਟੋ ਘੱਟ ਪੱਚੀ ਹਜ਼ਾਰ ਕਰੋੜ ਦਾ ਪੈਕੇਜ ਤਾਂ ਦੇਵੇ, ਤਾਂ ਕਿ ਅਸੀਂ ਡਿਵੈਲਪ ਕਰ ਸਕੀਏ, ਔਰ ਨਾਲ ਹੀ ਸਾਡਾ ਜਿਹੜਾ ਰੂਰਲ ਡਿਵੈਲਪਮੈਂਟ ਦਾ ਪੈਸਾ ਹੈ ਉਹ ਸਾਨੂੰ ਦਿੱਤਾ ਜਾਵੇ, ਤਾਂ ਕਿ ਅਸੀਂ ਜਿਹੜੀਆਂ ਸਾਡੀਆਂ ਲਿੰਕ ਰੋਡ ਸੜਕਾਂ ਨੇ ਜਾਂ ਨਵੀਆਂ ਬਣਨ ਵਾਲੀਆਂ ਸੜਕਾਂ ਨੇ ਜਾਂ ਕੋਈ ਮੰਡੀਆਂ ਦੇ ਫੜ ਉੱਚੇ ਹੋਣੇ ਨੇ ਜਾਂ ਕੋਈ ਸ਼ੈੱਡ ਬਣਨੇ ਨੇ, ਉਹਨਾਂ ਨੂੰ ਬਣਾ ਸਕੀਏ।
ਚੇਅਰਮੈਨ ਸਾਹਿਬ, ਜਿਹੜੀ ਇਹ ਮੰਡੀ ਹੈ ਏਸ਼ੀਆ ਸਭ ਤੋਂ ਵੱਡੀ ਦਾਣਾ ਮੰਡੀ ਹੈ, ਪਰ ਉਹਨੇ ਛੋਟੀ ਪੈਂਦੀ ਨਜ਼ਰ ਆ ਰਹੀ ਹੈ। ਕਿਸਾਨਾਂ ਨੂੰ, ਆੜ੍ਹਤੀਆਂ ਨੂੰ ਬੜੀਆਂ ਦਿੱਕਤਾਂ ਆਉਂਦੀਆਂ ਨੇ। ਇਹਦੇ ਵਿਸਤਾਰ ਦੀ ਲੰਬੇ ਸਮੇਂ ਤੋਂ ਮੰਗ ਚੱਲੀ ਆ ਰਹੀ ਹੈ। ਕੋਈ ਹੈ ਪ੍ਰਪੋਜ਼ਲ ਉਹਦੇ?
ਉਹਦੇ ਵਾਸਤੇ ਹੁਣ ਤੁਹਾਨੂੰ ਮੰਤਰੀ ਜੀ ਨੇ ਦੱਸਿਆ ਤਾਂ ਹੈ, ਜਿਹੜੀ ਆੜ੍ਹਤੀਆਂ ਦੀ ਬੇਨਤੀ ਸੀਗੀ ਉਹਨਾਂ ਨੂੰ ਪ੍ਰਵਾਨ ਕੀਤਾ, ਅਸੀਂ ਜੋੜਾਂਗੇ, ਮੰਡੀ ਨੂੰ ਵੱਡਾ ਕਰਾਂਗੇ ਜਿੱਥੇ ਕੋਈ ਕਮੀ ਹੈ, ਕਿਉਂਕਿ ਅਸੀਂ ਕਿਸਾਨਾਂ, ਮਜ਼ਦੂਰਾਂ, ਆੜ੍ਹਤੀਆਂ ਭਰਾਵਾਂ ਦੇ ਵਿੱਚੋਂ ਹੀ ਹਾਂ, ਅਸੀਂ ਉਹਨਾਂ ਦੇ ਨਾਲ ਹੀ ਹਾਂ। ਜਿੱਥੇ ਵੀ ਕੋਈ ਕਮੀ ਆਊ ਉਹਨੂੰ ਅਸੀਂ ਹੱਲ ਕਰਾਂਗੇ।
ਪਰਸੋਂ ਸਾਹਿਬ, ਜਿਸ ਤਰ੍ਹਾਂ ਤੁਸੀਂ ਕਿਹਾ ਕਿ ਆਰਡੀਐਫ ਕੇਂਦਰ ਰੋਕ ਲੈਂਦੀ ਹੈ, ਤੇ ਇੱਕ ਜਿਹੜਾ ਪੰਜਾਬ ਦੇ ਵਿੱਚ ਵੀ ਪਿਛਲੀਆਂ ਸਰਕਾਰਾਂ ਨੇ ਹਰੇਕ ਫਸਲ ਤੋਂ ਜਿਹੜੀ ਮਾਰਕੀਟ ਬਿਲਕੁਲ ਬੰਦ ਕਰ ਦਿੱਤੀ ਸੀ, ਉਹਦਾ ਵੀ ਜਿਹੜਾ ਡਿਪਾਰਟਮੈਂਟ ਨੂੰ ਨੁਕਸਾਨ ਹੋ ਰਿਹਾ। ਕੋਈ ਜਿੱਦਾਂ ਕਿ ਮੱਕੀ ਜਾਂ ਕੋਈ ਹੋਰ ਫਸਲਾਂ ਨੇ, ਉਹਦੇ ਉੱਪਰ ਕੋਈ ਇੱਕ ਪਰਸੈਂਟ ਵਗੈਰਾ ਨਹੀਂ ਲੱਗ ਸਕਦੀ ਕਿਸੇ ਦੀ?
ਲੱਗ ਸਕਦੀ ਹੈ। ਪ੍ਰੋਬਲਮ ਕਿੱਥੇ ਹੈ? ਜਿਵੇਂ ਮੰਤਰੀ ਜੀ ਹੁਣੇ ਸਾਡੇ ਸੋਹਣ ਸਾਹਿਬ ਉੱਪਰ ਵੀ ਬੋਲ ਰਹੇ ਸੀਗੇ, ਕੇਂਦਰ ਸਰਕਾਰ ਮੰਡੀ ਸਿਸਟਮ ਨੂੰ ਖਤਮ ਕਰਨਾ ਚਾਹੁੰਦੀ ਹੈ, ਵੱਡੇ ਕਾਰਪੋਰੇਟ ਨੂੰ ਦੇਣਾ ਚਾਹੁੰਦੀ ਹੈ। ਜਿਹੜੇ ਤਿੰਨ ਕਾਨੂੰਨ ਬਣਾਏ ਸੀ ਉਹਨਾਂ ਨੇ, ਉਹ ਵੀ ਇਸੇ ਵਿਸ਼ੇ ਦੇ ਉੱਤੇ ਸੀਗੇ। ਅੱਜ ਵੀ ਇਹਨਾਂ ਨੇ ਕੀਤਾ, ਪਰੰਤੂ ਮੈਂ ਦੱਸਣਾ ਚਾਹੁੰਦਾ ਕਿ ਜਿਹੜੇ ਉਹ ਤਿੰਨ ਕਾਨੂੰਨਾਂ ਦੇ ਆਰਕੀਟੈਕਟਰ ਸੀਗੇ, ਅਸ਼ੋਕ ਦਲਵਈ ਵਗੈਰਾ ਸੀਨੀਅਰ ਆਈਏਐਸ ਅਫਸਰ, ਮੈਂ ਕਿਉਂਕਿ ਕੁਸਾਮ ਦਾ ਵੀ ਚੇਅਰਮੈਨ ਬਣਿਆ, ਜਿੰਨੇ ਸਾਡੇ ਪੰਜਾਬ ਭਾਰਤ ਦੇ ਮੰਡੀ ਬੋਰਡ ਨੇ, ਉਹਨਾਂ ਨੇ ਵੀ ਮੈਨੂੰ ਆਪਣਾ ਚੇਅਰਮੈਨ ਬਣਾਇਆ। ਮੈਂ ਇੱਕ ਕਮੇਟੀ ਬਣਾਈ ਹੈ, ਉਹਦੇ ਵਿੱਚ ਨੈਸ਼ਨਲ ਐਗਰੀਕਲਚਰ ਮਾਰਕੀਟਿੰਗ ਪਾਲਿਸੀ ਅਸੀਂ ਬਣਾਉਣ ਵਾਸਤੇ ਸੋਚ ਰਹੇ ਹਾਂ। ਅੱਜ ਤੱਕ ਅਫਸੋਸ ਦੀ ਗੱਲ ਇਹ ਹੈ ਕਿ ਭਾਰਤ ਸਰਕਾਰ ਨੂੰ ਵੀ ਇਹ ਨਹੀਂ ਪਤਾ ਕਿਹੜੇ ਸੂਬੇ ਦੇ ਵਿੱਚ ਕਿਹੜੀ ਫਸਲ ਕਿੰਨੀ ਮਾਤਰਾ 'ਚ ਪੈਦਾ ਹੁੰਦੀ ਹੈ ਤੇ ਉਹਦੀ ਕਿਸ ਸਟੇਟ ਦੇ ਵਿੱਚ ਵਰਤੋਂ ਹੋਣੀ ਹੈ। ਸਾਡੇ ਫਰੂਟ ਦੇ ਜਾਂ ਵੈਜੀਟੇਬਲ ਦੇ ਕੋਈ ਅੰਕੜੇ ਹੀ ਨਹੀਂ ਸਾਡੇ ਕੋਲ। ਅਸੀਂ ਹੁਣ ਉਹਨੂੰ ਸ਼ੁਰੂ ਕੀਤਾ ਕੁਸਾਮ ਵੱਲੋਂ, ਤਾਂ ਕਿ ਅਸੀਂ ਭਾਰਤ ਸਰਕਾਰ ਨੂੰ ਦੱਸ ਸਕੀਏ ਕਿ ਇਸ ਤਰ੍ਹਾਂ ਕਰੋ, ਜਿੱਥੇ ਲੋਕਾਂ ਦੀ ਡਿਮਾਂਡ ਆ ਉੱਥੇ ਉਹ ਫਸਲ ਸਹੀ ਢੰਗ ਨਾਲ ਪਹੁੰਚਵਾਓ, ਜਿੱਥੇ ਵਾਧੂ ਮਾਤਰਾ 'ਚ ਹੁੰਦੀ ਹੈ ਕਿਸਾਨਾਂ ਨੂੰ ਤੇ ਉਹਨਾਂ ਪੂਰਾ ਮੁੱਲ ਦਿਓ, ਤਾਂ ਹੀ ਦੇਸ਼ ਦੀ ਤਰੱਕੀ ਹੋਊਗੀ। ਅੱਜ ਇੱਕ ਨੈਸ਼ਨਲ ਲੈਵਲ ਤੇ ਸੋਚਣ ਦੀ ਲੋੜ ਹੈ, ਨਾ ਕਿ ਵਿਤਕਰਾ ਕਰਕੇ ਕਿਸੇ ਸੂਬੇ ਨਾਲ ਉਹਨੂੰ ਦਬਾਉਣ ਦੀ ਲੋੜ ਹੈ। ਅਸੀਂ ਭਾਰਤ ਦੇ ਹਿੱਸਾ। ਕੇਂਦਰ ਦੀ ਸਰਕਾਰ ਨੂੰ ਬੇਨਤੀ ਹੈ ਕਿ ਘੱਟੋ ਘੱਟ ਇਹੋ ਜਿਹੇ ਹਾਲਾਤਾਂ ਦੇ ਵਿੱਚ ਜਦੋਂ ਕੋਈ ਵਿਪਤਾ ਆਉਂਦੀ ਆ, ਪੰਜਾਬ ਦੇ ਲੋਕਾਂ ਦਾ ਸਾਥ ਦੇਵੇ, ਪੰਜਾਬ ਨੂੰ ਵਿਸ਼ੇਸ਼ ਪੈਕੇਜ ਜ਼ਰੂਰ ਦੇਵੇ।
ਸਭ ਤੋਂ ਪਹਿਲਾਂ ਮੈਂ ਇਲੈਕਟ੍ਰੋਨਿਕ ਮੀਡੀਆ ਦਾ, ਪ੍ਰਿੰਟ ਮੀਡੀਆ ਦਾ ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਨਾ ਚਾਹੁੰਦਾ। ਤੁਸੀਂ ਅੱਜ ਏਸ਼ੀਆ ਦੀ ਸਭ ਤੋਂ ਵੱਡੀ ਦਾਣਾ ਮੰਡੀ ਖੰਨੇ ਵਿਖੇ ਕਵਰੇਜ ਕਰਨ ਲਈ ਪਹੁੰਚੇ ਹੋ। ਦੂਸਰਾ, ਮੈਂ ਇਹ ਵੀ ਕਹਿਣਾ ਚਾਹੂੰਗਾ ਕਿ ਮੈਨੂੰ ਬੜੀ ਅੱਜ ਮਾਣ ਮਹਿਸੂਸ ਹੋ ਰਿਹਾ ਕਿ ਇਸ ਹਲਕੇ ਦੀ ਨੁਮਾਇੰਦਗੀ ਕਰਨ ਦਾ ਜੋ ਸੁਭਾਗ ਭਰਾ ਸਮਾਂ ਹੈ, ਮੈਂ ਕਹੂੰਗਾ ਸੇਵਾ ਦਾ ਸਮਾਂ ਜੋ ਮੈਨੂੰ ਦਿੱਤਾ ਗਿਆ, ਖੰਨੇ ਦੇ ਲੋਕਾਂ ਨੇ ਦਿੱਤਾ। ਸੋ ਅੱਜ ਖੰਨੇ ਦੇ ਜਿਹੜੇ ਮਸਲੇ ਸੀ, ਖੰਨੇ ਦੇ ਆੜ੍ਹਤੀਆਂ ਦੇ ਮਸਲੇ ਸੀ, ਖੰਨੇ ਦੀ ਮੰਡੀ ਨੂੰ ਲੈ ਕੇ ਜਿਹੜੇ ਮਸਲੇ ਸੀ, ਉਹਨੂੰ ਡਿਸਕਸ ਕਰਨ ਦੇ ਲਈ ਮੈਂ ਰਿਕੁਐਸਟ ਕੀਤੀ ਸੀ, ਬੇਨਤੀ ਕੀਤੀ ਸੀ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ, ਤਾਂ ਉਹਨਾਂ ਨੇ ਮਤਲਬ ਕਿ ਅੱਜ ਖੰਨੇ ਵਿਖੇ ਸਾਡੀ ਇਸ ਮੰਡੀ ਦੇ ਸਾਰੇ ਮਸਲਿਆਂ ਨੂੰ ਸਮਝਣ ਦੇ ਲਈ ਸਾਡੇ ਕੋਲ ਸਾਡੇ ਬਹੁਤ ਸਤਿਕਾਰਯੋਗ ਕੈਬਨਿਟ ਮਿਨਿਸਟਰ ਸਰਦਾਰ ਗੁਰਮੀਤ ਸਿੰਘ ਜੀ ਖੁੱਡੀਆਂ ਸਾਹਿਬ ਨੂੰ ਭੇਜਿਆ, ਸਾਡੇ ਚੇਅਰਮੈਨ ਮੰਡੀ ਬੋਰਡ ਸਰਦਾਰ ਹਰਚੰਦ ਸਿੰਘ ਜੀ ਬਰਸਟ ਸਾਹਿਬ ਨੂੰ ਭੇਜਿਆ, ਸਾਡੇ ਨਵ ਨਿਯੁਕਤ ਜਿਹੜੀ ਪੂਰੇ ਪੰਜਾਬ ਦੀ ਆੜ੍ਹਤੀ ਐਸੋਸੀਏਸ਼ਨ ਦੇ ਜਿਹੜੇ ਪ੍ਰਧਾਨ ਨੇ ਜਸਵਿੰਦਰ ਸਿੰਘ ਰਾਣਾ ਜੀ ਮੇਰੇ ਨਾਲ ਬੈਠੇ ਨੇ, ਉਹਨਾਂ ਨੂੰ ਭੇਜਿਆ। ਮੇਰੇ ਨਾਲ ਇਸ ਵਕਤ ਮੌਜੂਦ ਨੇ ਸਾਡੇ ਚੇਅਰਮੈਨ ਮਾਰਕੀਟ ਕਮੇਟੀ ਖੰਨਾ ਜਗਤਾਰ ਸਿੰਘ ਜੀ ਗਿੱਲ ਸਾਹਿਬ, ਪਿੱਛੇ ਮੇਰੇ ਖੜ੍ਹੇ ਨੇ, ਤੇ ਉਹਨਾਂ ਦੇ ਨਾਲ ਸਾਡੇ ਮੰਡੀ ਦੇ ਜਿਹੜੇ ਪ੍ਰਧਾਨ ਨੇ ਹਰਬੰਸ ਸਿੰਘ ਰੋਸ਼ਾ ਜੀ, ਉਹ ਵੀ ਮੇਰੇ ਨਾਲ ਖੜ੍ਹੇ ਨੇ, ਤੇ ਸਾਡੇ ਉਰੇ ਜਿਹੜੇ ਜਨਰਲ ਸਕੱਤਰ ਨੇ ਲਿਬੜਾ ਸਾਹਿਬ, ਉਹ ਵੀ ਸਾਡੇ ਨਾਲ ਉਰੇ ਖੜ੍ਹੇ ਨੇ। ਸੋ ਇੱਕ ਗੱਲ ਮੈਂ ਉਰੋਂ ਜ਼ਰੂਰ ਦੱਸਣੀ ਚਾਹੂੰਗਾ ਕਿ ਆੜ੍ਹਤੀਆਂ ਨੂੰ, ਕਿਸਾਨਾਂ ਨੂੰ, ਸਾਡਿਆਂ ਨੂੰ ਰਤੀ ਭਰ ਵੀ ਦਿੱਕਤ ਨਾ ਆਵੇ, ਕਿਉਂਕਿ ਇਹ ਸਾਡੀ ਪੰਜਾਬ ਦੀ ਇਕੋਨਮੀ ਹੈ ਜਿਹੜੀ, ਇਹ ਸਾਰੀ ਐਗਰੋ ਬੇਸਡ ਇਕੋਨਮੀ ਹੈ। ਸੋ ਬਿਲਕੁਲ ਵੀ ਦਿੱਕਤ ਨਾ ਆਵੇ, ਸਾਡਾ ਸਾਡੀ ਕੋਆਰਡੀਨੇਸ਼ਨ ਆਪਸ 'ਚ ਬਣੀ ਰਹੇ। ਉਹਦੇ ਲਈ ਫਸਟ ਟਾਈਮ ਹਿਸਟਰੀ 'ਚ ਹੋਇਆ ਕਿ ਪੰਜਾਬ ਸਰਕਾਰ ਨੇ, ਅੱਜ ਤੱਕ ਬੜੀਆਂ ਸਰਕਾਰਾਂ ਆਈਆਂ, ਕਾਂਗਰਸ ਵੀ ਲੋਕਾਂ ਨੇ ਦੇਖੀ, ਅਕਾਲੀ ਦਲ ਭਾਜਪਾ ਦਾ ਵੀ ਨੌ ਮਾਸ ਦਾ ਰਿਸ਼ਤਾ ਦੇਖਿਆ, ਬੜੀਆਂ ਸਰਕਾਰਾਂ ਆਈਆਂ, ਪਰ ਕਿਸੇ ਨੇ ਆਪਸ 'ਚ ਇਹਨਾਂ ਨੂੰ ਕੋਆਰਡੀਨੇਸ਼ਨ ਕਰਾਉਣ ਲਈ ਡੋਰ ਸਟੈਪ 'ਤੇ ਕੋਈ ਵੀ ਜਾਣੀ ਕਿ ਦਿੱਕਤ ਹੋਵੇ ਉਹਨੂੰ ਸੁਣਨ ਦੇ ਲਈ, ਇਹ ਫਸਟ ਟਾਈਮ ਹਿਸਟਰੀ 'ਚ ਹੋਇਆ ਕਿ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਚਾਰ ਸਾਡੇ ਜਿਹੜੇ ਕੈਬਨਿਟ ਦੇ ਮੰਤਰੀ ਸਾਹਿਬਾਨ ਨੇ ਉਹਨਾਂ ਦੀ ਇੱਕ ਸਬ ਕਮੇਟੀ ਬਣਾਈ ਹੈ, ਜਿਹਦੇ ਵਿੱਚ ਚੇਅਰਪਰਸਨ ਨੇ ਸਰਦਾਰ ਗੁਰਮੀਤ ਸਿੰਘ ਜੀ ਖੁੱਡੀਆਂ ਸਾਹਿਬ, ਜੋ ਅੱਜ ਖੰਨੇ ਵਿਖੇ ਪਹੁੰਚੇ ਨੇ, ਲਾਲਜੀਤ ਸਿੰਘ ਜੀ ਭੁੱਲਰ ਸਾਹਿਬ, ਕੈਬਨਿਟ ਮੰਤਰੀ ਵਰਿੰਦਰ ਗੋਇਲ ਜੀ ਤੇ ਫੂਡ ਸਪਲਾਈ ਮੰਤਰੀ ਸਾਡੇ ਜਿਹੜੇ ਹੈਗੇ ਲਾਲ ਚੰਦ ਜੀ ਕਟਾਰੂਚੱਕ ਸਾਹਿਬ। ਚਾਰੇ ਮਿਨਿਸਟਰਸ ਜਿਨ੍ਹਾਂ ਦਾ ਸਿੱਧਾ ਸੰਬੰਧ ਖੇਤੀ ਨਾਲ ਵੀ ਹੈ ਔਰ ਆੜ੍ਹਤ ਨਾਲ ਵੀ ਹੈ, ਪ੍ਰੋਕਿਉਰਮੈਂਟ ਨਾਲ ਵੀ ਹੈ, ਮੰਡੀ ਦੇ ਨਾਲ ਵੀ ਹੈ। ਸੋ ਸਾਰੀਆਂ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਗਰੁੱਪ ਆਫ ਮਿਨਿਸਟਰਸ ਦੀ ਜਿਹੜੀ ਇਹ ਉਹ ਬਣਾਈ ਗਈ ਹੈ ਸਬ ਕਮੇਟੀ, ਉਸੇ ਦੇ ਚੱਲਦੇ ਅੱਜ ਖੰਨੇ ਦੇ ਵਿੱਚ ਅਲੱਗ-ਅਲੱਗ ਪੂਰੇ ਗਰੁੱਪ ਆਫ ਮਿਨਿਸਟਰਸ ਜਿਹੜੀ ਕਮੇਟੀ ਹੈ ਪੂਰੇ ਪੰਜਾਬ ਦੇ ਵਿੱਚ ਇਸ ਸਮੇਂ ਸਾਰੀਆਂ ਮੰਡੀਆਂ ਦੇ ਵਿੱਚ ਜਾ ਰਹੀ ਹੈ। ਸੋ ਅੱਜ ਖੰਨੇ ਵਿਖੇ ਪਹੁੰਚੇ ਨੇ। ਸੋ ਮੈਂ ਜਿੱਥੇ ਬਤੌਰ ਜਾਣੀ ਕਿ ਮੈਂ ਅੱਜ ਉਰੇ ਇਹਨਾਂ ਦਾ ਹੋਸਟ ਬਣ ਕੇ ਅੱਜ ਇਹਨਾਂ ਨੂੰ ਉਰੇ ਮੈਂ ਜਾਣੀ ਕਿ ਪਹੁੰਚਣ ਤੇ ਜੀ ਆਇਆਂ ਨੂੰ ਕਹਿੰਦਾ, welcome ਕਹਿੰਦਾ, ਤੇ ਪਲੱਸ ਅੱਜ ਅਸੀਂ ਆਪਣੀ ਮੰਡੀ ਦੀਆਂ, ਖੰਨੇ ਮੰਡੀ ਦੀਆਂ ਜਿਹੜੀਆਂ ਦਿੱਕਤਾਂ ਸੀ ਉਹਨਾਂ ਤੋਂ ਇਹਨਾਂ ਨੂੰ ਜਾਣੂ ਕਰਵਾਇਆ। ਸਾਡੇ ਨਾਲ ਉਰੇ ਇੱਕ ਪਿੰਡ ਪੈਂਦਾ ਦਹੇੜੂ, ਉੱਥੇ ਮੰਡੀ ਆਲਰੇਡੀ ਜਾਣੀ ਕਿ ਇਸ ਤਰੀਕੇ ਨਾਲ ਜਾਣੀ ਕਿ ਬਣ ਕੇ ਤਿਆਰ ਹੋ ਸਕਦੀ ਹੈ ਕਿ ਜਿਹਦੇ ਤੇ ਬੇਅਰ ਮਿਨੀਮਮ ਖਰਚਾ ਆਊ, ਕੋਸਟ ਆਊ, ਤੇ ਉਹ ਸਾਡੇ ਜਮਾਂ ਹੀ ਨਾਲ ਹੋਣ ਕਰਕੇ ਸਾਨੂੰ ਆਉਣ ਵਾਲੇ ਸਮੇਂ 'ਚ ਵੱਡੀ ਰਾਹਤ ਮਿਲ ਸਕਦੀ ਹੈ। ਸੋ ਅੱਜ ਮਿਨਿਸਟਰ ਸਾਹਿਬ ਨੇ ਵੀ, ਸਾਡੇ ਚੇਅਰਮੈਨ ਸਾਹਿਬ ਨੇ ਵੀ ਇਸ ਗੱਲ ਦਾ ਆਸ਼ਵਾਸਨ ਦਵਾਇਆ ਕਿ ਅਸੀਂ ਆਉਣ ਵਾਲੇ ਸਮੇਂ 'ਚ ਉਸ ਮੰਡੀ ਦਾ ਵੀ ਕਲਿਆਣ ਕਰਾਂਗੇ। ਉਸ ਦੇ ਨਾਲ ਨਾਲ ਜਿਹੜੀ ਸਾਡੀ ਰਹਾਉਣ ਮੰਡੀ ਹੈ, ਜੇ ਉਰੇ ਆਪਾਂ ਇਹ ਮੰਡੀ ਵਨ ਤੇ ਮੰਡੀ ਟੂ ਹੈ, ਮੰਡੀ ਵਨ ਉਰੇ ਜਿੱਥੇ ਆਪਾਂ ਬੈਠੇ ਹਾਂ ਮੇਨ, ਤੇ ਰਹਾਉਣ ਮੰਡੀ ਸਾਡੀ ਜਿਹੜੀ ਟੂ ਹੈ, ਉਹਦੇ ਨਾਲ ਲੱਗਦੀਆਂ ਜਿਹੜੀਆਂ ਸੜਕਾਂ ਨੇ ਜਿਨ੍ਹਾਂ ਦੇ ਹਾਲਤ ਜਿਹੜੀ ਖਸਤਾ ਹੈ, ਉਹਦੀ ਵੀ ਇਹ ਕਹਿੰਦੇ ਵੀ ਅਸੀਂ ਆਉਣ ਵਾਲੇ ਸਮੇਂ 'ਚ ਉਹ ਸੜਕਾਂ ਨਵੀਆਂ ਬਣਾਵਾਂਗੇ ਮੰਡੀ ਬੋਰਡ ਤੋਂ। ਸੋ ਇਹ ਜਿਹੜੀਆਂ ਮੇਨ ਮੰਗਾਂ ਸੀ ਅਸੀਂ ਦੱਸੀਆਂ, ਸੋ ਆਪਾਂ ਇਹਦਾ ਜਾਣੀ ਕਿ ਆਉਣ ਵਾਲੇ ਸਮੇਂ 'ਚ ਹੱਲ ਕਰ ਲਵਾਂਗੇ। ਧੰਨਵਾਦ।